ਇਹ ਸਾਰੀਆਂ ਇੰਟਰਨੈਸ਼ਨਲ ਟੀਮਾਂ ਆ।
ਫਿਟਨੈਸ ਤਾਂ ਬਹੁਤ ਆ। ਹਾਂਜੀ,
ਇਹ ਆਖਰੀ ਐਡਮਿੰਟਨ ਦਾ ਟੂਰਨਾਮੈਂਟ ਆ ਤੇ ਟੀਮਾਂ ਜਿਹੜੀਆਂ ਵੀ ਉਹ ਸਾਰੇ ਕੜਕਦਾਰ ਮੈਚ ਹੀ ਆ ਜਿੰਨੇ ਵੀ ਹੋਣੇ ਆ ਆਪਣੇ ਕੋਲ।
ਬਹੁਤ ਸਤਿਕਾਰਯੋਗ ਨੇ। ਚਲੋ ਮਾਲਕ ਐਕਸੀਡੈਂਟ ਦੀ ਟੈਕਨੋਲੋਜੀ ਕਰ
ਖੇਡਾਂ ਵਿੱਚੋਂ ਖੇਡ ਕਬੱਡੀ, ਸ਼ਾਨ ਪੰਜਾਬੀਆਂ ਦੀ, ਇਹਦੇ ਵਿੱਚ ਹੀ ਵੱਸਦੀ ਏ ਜਿੰਦ ਜਾਨ ਪੰਜਾਬੀਆਂ ਦੀ।
ਤੇ ਖੇਡ ਕਲੱਬ ਮੇਰੀ ਵੀਡੀਓ ਉਧਰ ਫੇਰ ਸੁੱਖਾ ਖੋਸਾ ਜੀ ਬੇਨਤੀ ਸਮਰਾ ਮਾਨੂ ਦੀ ਕਬੱਡੀ
ਪਾਕਿਸਤਾਨ ਦੇ ਪਲੇਅਰ ਕਾਫੀ ਆਏ ਆ ਔਰ ਹੈ ਵੀ ਬਹੁਤ ਵਧੀਆ ਪਲੇਅਰ ਆ ਤੇ ਸਾਰੇ ਟੌਪ ਹੀ ਆ ਜਿਹੜੇ ਆਏ ਆ।
ਇਨਸ਼ਾਅੱਲਾ ਅਗਲੇ ਸਾਲ ਇਹ ਹੋਰ ਜ਼ਿਆਦਾ ਪਲੇਅਰ ਪਾਕਿਸਤਾਨੀ ਆਉਣਗੇ।
ਜੇਲ੍ਹ ਵਾਲਿਆ, ਇੱਧਰ ਨਹੀਂ ਉਧਰੋਂ ਗੱਲ ਕਰਨੀ ਹੈ। ਉਧਰ ਦੇਖਦੇ ਆਂ ਵੀ ਇੱਕ ਪਾਸੇ ਚਾਰ ਨੇ ਆਜ਼ਾਦ ਪੰਜਾਬ ਕੇਸਰੀ ਦੇ, ਆਹ ਨੌਜਵਾਨ ਦੇ ਵੀ ਦੁਨੀਆ ਦੇ ਵਿੱਚ ਤੂਤੀ ਬੋਲਦੀ ਹੈ।
ਮੈਂ ਇਹ ਐਤਕੀ ਸਿਟੀ ਕਾਉਂਸਲਰ ਲਈ ਵਾਰਡ ਡੈਨੇ ਦੀਆਂ ਚੋਣਾਂ ਵਿੱਚ ਖੜੀ ਹਾਂ।
ਬਹੁਤ ਸੋਹਣਾ ਪ੍ਰਬੰਧ ਆ, ਜਾਣੀ ਲੇਡੀਜ਼ ਵਾਸਤੇ ਅੱਡ ਪ੍ਰਬੰਧ ਕੀਤਾ ਹੋਇਆ। ਵੈਰੀ ਨਾਈਸ ਆ, ਜਾਣੀ ਇਦਾਂ ਦੇ ਟੂਰਨਾਮੈਂਟ ਜ਼ਰੂਰ ਹੋਣੇ ਚਾਹੀਦੇ ਨੇ।
Yes, I come every year with my friends. We do a lot of work and we do a lot of work with the Indian community, and we like to share things together.
ਤੇ ਲੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਲੰਡਨ ਡੇਅਰੀ ਦੇ ਨਾਲ ਲੱਗਦੇ ਐਮੀ ਲਜ਼ਰਟ ਸਕੂਲ ਦੀਆਂ ਗਰਾਊਂਡਾਂ ਵਿੱਚ, ਜਿੱਥੇ ਅਲਬਰਟਾ ਕਬੱਡੀ ਕੱਪ ਜਿਹੜਾ ਜੀ ਉਹ ਹੋ ਰਿਹਾ। ਅ, ਅਲਬਰਟਾ ਦੇ ਵਿੱਚ ਇਹ ਤੀਸਰਾ ਜਿਹੜਾ ਕਬੱਡੀ ਦਾ ਕੱਪ ਹੋ ਰਿਹਾ। ਨਾਰਥ ਸਾਈਡ ਦੇ ਵਿੱਚ ਹੈ। ਬਹੁਤ ਸਾਰੀਆਂ ਅ, ਜਿਹੜੀਆਂ ਕਹਿ ਲਓ ਦੇਖਣ ਵਾਲੀਆਂ ਸੰਗਤਾਂ ਨੇ, ਉਹ ਪਹੁੰਚੀਆਂ ਹੋਈਆਂ ਨੇ ਔਰ ਨਾਲ ਦੀ ਨਾਲ ਜਿਹੜਾ ਪ੍ਰਬੰਧ ਕੀਤਾ ਹੋਇਆ ਹੈ ਜੀ, ਉਹ ਬਹੁਤ ਹੀ ਖੂਬਸੂਰਤ ਹੈ। ਅੱਜ ਦੇ ਇਸ ਅਲਬਰਟਾ ਵੀਕਲੀ ਪ੍ਰੋਗਰਾਮ ਵਿੱਚ ਤੁਹਾਡੇ ਨਾਲ ਜਿਹੜੀਆਂ ਇੱਥੋਂ ਦੀਆਂ ਕੁਝ ਝਲਕੀਆਂ ਉਹ ਹਾਜ਼ਰ ਕਰਾਂਗੇ। ਅ, ਇੱਥੇ ਤੀਆਂ ਦਾ ਪ੍ਰੋਗਰਾਮ ਵੀ ਹੋਇਆ ਹੈ ਔਰ ਨਾਲ ਦੀ ਨਾਲ ਕਬੱਡੀ ਦੇ ਮੈਚ ਹੋਏ ਨੇ, ਖਾਣੇ ਦਾਣੇ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਜਿਹੜੀਆਂ ਝਲਕੀਆਂ ਨੇ ਇਸ ਟੂਰਨਾਮੈਂਟ ਦੀਆਂ।
ਨੂੰ ਇਸ ਵੇਲੇ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ, ਇੱਕ ਕੰਨੀ ਤੇ ਸ਼ਿਕੰਜਾ ਲੱਗਿਆ ਹੋਇਆ, ਨਾਲ ਖੋਸੇ ਕੋਟਲੇ ਦਾ ਰਾਜੂ ਆ, ਆ ਛੰਨਾ ਵਾਲਾ ਇਹ ਅੰਮ੍ਰਿਤ, ਪਰ ਜਵਾਰੇ ਵਾਲਾ ਦੀਨੂ ਇਸ ਵੇਲੇ ਪਾ ਕਬੱਡੀ ਪੁਆਇੰਟ ਆਪਣੀ।
ਦਾਇਰਾ ਵਿੱਚ ਹੰਦੇ ਦੋ ਇਸਦੇ ਚੜ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ। ਜਾਈਏ ਬਲਿਹਾਰੇ ਜੀ ਨੇ ਗਾਡੇ ਦੀ ਕੱਢੀ, ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ, ਖੇਡਣੀ ਪੰਜਾਬੀਓ ਤਾਂ ਖੇਡ ਖੇਡੋ ਜ਼ੋਰ ਦੀ। ਲੱਖਾਂ ਦੀ ਨਹੀਂ ਗੱਲ, ਕਬੱਡੀ ਹੋ ਗਈ ਹੈ ਕਰੋੜ ਦੀ। ਲੱਖਾਂ ਦੀ ਨਹੀਂ ਗੱਲ, ਕਬੱਡੀ ਹੋ ਗਈ ਹੈ ਕਰੋੜ ਦੀ। ਇਸ ਸਮੇਂ ਕਰਦਾ ਟਰਾਈ ਰਵੀ ਨੌਜਵਾਨ ਸਾਹੋ ਕੇ ਵਾਲਾ ਹੈ। ਪੁਆਇੰਟ ਹੀਰਾ ਆਪਣੀ ਟੀਮ ਤੇ ਜੋੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਬਾਪ ਤਕੜਾ ਖੇਡਿਆ, ਪੁੱਤ ਦੀ ਚੜ੍ਹਤ ਵੀ ਪਾਉਂਦਾ ਹੈ ਕਬੱਡੀ, ਨਾਲ ਪੂਰੀ ਇਹ ਮੜਕ ਵੀ। ਇਸ ਸਮੇਂ ਸੁਲਤਾਨ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਮੋਹਸਨ ਬਲਾਲ ਢਿੱਲੋਂ ਪਾਉਣ ਦੇ ਲਈ ਫੇਰ ਵਾਧਾ ਹੋਇਆ।
ਮੌਸਮ ਬਲਾਲ ਢਿੱਲੋਂ ਲਹਿੰਦੇ ਪੰਜਾਬ ਦਾ ਇਹ ਨੌਜਵਾਨ ਵੀ ਕਹਿੰਦੇ ਵੱਡਾ ਰੇਡਰ ਹੈ। ਨਿਆਮਤ ਅਲੀ ਦਾ ਪੁੱਤਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ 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 ਕਰਦਾ ਹੋਇਆ। ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਕੋਟਲੀ ਵਾਲਾ ਯਾਦ ਖੋਸੇ ਕੋਟਲੇ ਦਾ ਰਾਜੂ, ਸਾਹੋਕੇ ਦਾ ਰਵੀ, ਛੰਨਾ ਦਾ ਅਮਰਤ, ਕਿਹੜਾ ਖਿਡਾਰੀ ਬਹਿ ਜਾ ਬਹਿ ਜਾ ਕਰਵਾਵੇਗਾ? ਨੌਜਵਾਨ ਢਿੱਲੋਂ ਦੀ ਰੇਡ ਦੇ ਉੱਪਰ ਆ ਸਾਹੋਕੇ ਵਾਲਾ ਇਹ ਰਵੀ ਆ। ਢਿੱਲੋਂ ਦੇ ਕੋਲ ਬਹੁਤ ਤਜਰਬਾ, ਪਰ ਵੇਖੀਏ ਚੜ੍ਹਦੀ ਉਮਰ ਦਾ ਇਸ ਵੇਲੇ ਲਾ ਤਕੜਾ ਜੱਫਾ। ਪੁਆਇੰਟ ਸਾਹੋਕੇ ਵਾਲਾ ਰਵੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਦੋਦੇ ਵਾਲਾ ਰਪਿੰਦਰ। ਖੇਡਾਂ ਵਿੱਚੋਂ ਖੇਡ ਕਬੱਡੀ, ਸ਼ਾਨ ਪੰਜਾਬੀਆਂ ਦੀ ਇਹਦੇ ਵਿੱਚ ਹੀ ਵੱਸਦੀ ਏ, ਜਿੰਦ ਜਾਨ ਪੰਜਾਬੀਆਂ ਦੀ। ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮਾਂ ਦੇ ਵਿੱਚ ਹੈ। ਉਧਰ ਦੋਗਾਂ ਵਾਲਾ ਖੁਸ਼ੀ ਆ, ਬੱਬਲ ਸੰਗਰੂਰ ਆ, ਇਧਰ ਜਵਾਰੇ ਵਾਲੇ ਦੀਨੂ ਦੀ ਰੇਡ। ਮੱਲੀਆਂ ਵਾਲਾ ਨੌਜਵਾਨ ਕੌਣ ਆ? ਸ਼ਿਕੰਜਾ ਕੋਟਲੀ ਵਾਲਾ ਯਾਦ ਕੋਸ਼ਿਸ਼ ਕਰ ਰਿਹਾ, ਪਰ ਪੁਆਇੰਟ ਆ ਜਿਹੜਾ ਧਾਵੀ ਦਾ। ਅਗਲੀ ਰੇਡ ਇਹ ਪੰਡਾਲ ਵਾਲੇ ਮਾਨੀ ਦਾ ਪੁੱਤਰ ਗੁਰਦੀਪ ਸਿੰਘ ਦਾ ਭਤੀਜਾ। ਇਸ ਵੇਲੇ ਚਾਚਿਆਂ ਦਾ ਭਤੀਜਿਆਂ ਦੇ ਨਾਲ, ਮਾਮਿਆਂ ਦਾ ਭਾਣਜਿਆਂ ਨਾਲ, ਨਾਨਿਆਂ ਦਾ ਦੋਹਤਿਆਂ ਨਾਲ, ਦਾਦਿਆਂ ਦਾ ਪੋਤਿਆਂ ਦੇ ਨਾਲ ਬਹੁਤ ਪਿਆਰ ਹੁੰਦਾ। ਲਵੀ ਕਾਲੇ, ਅਗਲੀ ਰੇਡ ਦਿਓਰੇ ਵਾਲੇ ਰਵੀ ਦੀ।
ਅਗਲੀ ਕਬੱਡੀ ਰਵੀ ਖੇਡ ਮੈਦਾਨ ਦੇ ਵਿੱਚ ਦਿਓਰੇ ਵਾਲਾ ਪਾਉਣ ਦੇ ਲਈ
ਆ ਪੁਰਾਣੇ ਨੂੰ। ਇਧਰ ਨੌਜਵਾਨ ਸਾਹੋਕੇ ਵਾਲਾ ਰਵੀ ਹੈ, ਪੁਆਇੰਟ ਹੀਰੇ ਦਾ। ਅਗਲੀ ਰੇਡ ਸ਼ਮਸ਼ਪੁਰੀਆ ਸੁਲਤਾਨ ਇਸ ਵੇਲੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ ਸ਼ੀਲੂ ਪਾਲਾ। ਆ ਕੌਣ ਆ? ਦੁਨੀਆ ਦੇ ਦੋ ਸੁਪਰਸਟਾਰਾਂ ਦੇ ਦਰਮਿਆਨ ਟੱਕਰ ਆ, ਮੁਕਾਬਲਾ ਦੁਨੀਆ ਦਾ ਕਹਿੰਦੇ ਸਭ ਤੋਂ। ਇਹਨਾਂ ਦੇ ਬੰਨ ਟੁੱਟ ਜਾਂਦੇ, ਆਲੇ ਦੁਆਲੇ ਘਰਾਂ ਦੇ ਘਰ ਮੁੱਕ ਜਾਂਦੇ, ਝੜੀਆਂ ਦੇ ਵਿੱਚ ਸਾਡੇ ਸਾਹ ਸੁੱਕ ਜਾਂਦੇ, ਇਹ ਚੰਦਰੇ ਕਾਲੇ ਬੱਦਲ ਸਾਡੇ ਪਿੰਡ ਰੁਕ ਜਾਂਦੇ। ਇਧਰ ਨੌਜਵਾਨ ਕੌਣ? ਇਹ ਲਹਿੰਦੇ ਪੰਜਾਬ ਦਾ, ਇਹ ਜੌਬ ਵੀ ਕਰਦਾ ਨੌਜਵਾਨ। ਢਿੱਲੋਂ ਦੇ ਲਈ ਤਾੜੀਆਂ।
ਕਬੱਡੀ ਪਾਉਂਦਾ ਹੋਇਆ ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੂ ਉੱਡ ਜੂ ਕਰਦੀ, ਜੱਫ ਜਿਵੇਂ ਝੱਟ ਹੋਏ ਚਿੱਤੇ ਦੀ, ਰੇਡ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੁਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ।
ਖੇਡ ਕੇ ਕੌਡੀ ਕਾਲਿਆ ਏ ਹੁੰਦੇ ਰਮਾਈਲੂ ਦਿਓਰੇ ਦਾ ਅਮਨਾ। ਹੁਣ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਵਾਊ ਜਾਂ ਤੇ ਨਹੀਂ ਮੇਰੇ ਮਿੱਤਰੋ? ਪੈਂਟਾ, ਪਰ ਦੋਤੇ ਵਾਲਾ ਰੁਪਿੰਦਰ, ਪੁਆਇੰਟ ਆਪਣੀ ਟੀਮ।
ਕਬੱਡੀ ਕਲੱਬ ਕੈਲਗਰੀ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਪੁੱਜ ਚੁੱਕੇ ਨੇ, ਬਹੁਤ ਬਹੁਤ ਧੰਨਵਾਦ। ਸਰਦਾਰ ਮੇਜਰ ਸਿੰਘ ਜੀ ਬਰਾੜ ਭਲੂਰ, ਜਲੰਧਰ ਸਿੰਘ ਜੀ ਸਿੱਧੂ, ਕਰਮਪਾਲ ਸਿੰਘ ਜੀ ਲੰਡੇਕੇ ਤੇ ਨਾਲ ਜਸਪਾਲ ਸਿੰਘ ਜੀ ਪੰਡਾਲ ਹੈਪੀ।
ਇਸ ਵੇਲੇ ਜੀ ਅਸੀਂ ਲੰਡਨ ਡੇਰੀ ਮਾਲ ਦੇ ਪਿਛਲੇ ਪਾਸੇ ਜਿਹੜੀਆਂ ਗਰਾਊਂਡਾਂ ਨੇ, ਉੱਥੇ ਅਲਬਰਟਾ ਕਬੱਡੀ ਕੱਪ ਜਿਹੜਾ ਹੋ ਰਿਹਾ ਅ, ਉਹਦਾ ਪੂਰਾ ਆਨੰਦ ਮਾਣ ਰਹੇ। ਤੇ ਮੇਰੇ ਨਾਲ ਇਸ ਵੇਲੇ ਜਿਹੜੇ ਬੰਦੇ ਕਾਰਕੁਨ ਨੇ, ਜਿਹੜੇ ਸੇਵਾ ਇਹ ਕਰ ਰਹੇ ਨੇ, ਅ, ਕਈਆਂ ਸਾਲਾਂ ਤੋਂ ਨਿਭਾ ਰਿਹਾ, ਉਹਨਾਂ ਦੇ ਨਾਲ ਖੜੇ ਆ। ਪਾਲ ਬੋਪਾ ਰਾਏ ਹੋਰੀ ਹੈ, ਪਹਿਲਾਂ ਉਹਨਾਂ ਨਾਲ ਗੱਲ ਕਰਦੇ ਆ। ਬੋਪਾ ਰਾਏ ਸਾਹਿਬ, ਬਹੁਤ ਬਹੁਤ ਤੁਹਾਨੂੰ ਪਹਿਲਾਂ ਤਾਂ ਇਸ ਗੱਲ ਦੀਆਂ ਮੁਬਾਰਕਾਂ ਗਾ, ਅੱਜ ਦਿਨ ਬਹੁਤ ਵਧੀਆ ਲੱਗਾ ਔਰ ਜਿਹੜਾ ਤੁਸੀਂ ਇੱਥੇ ਇੰਤਜ਼ਾਮ ਕੀਤਾ ਬੈਠਣ ਲਈ ਲੋਕਾਂ ਲਈ, ਉਹ ਬਹੁਤ ਹੀ ਵਧੀਆ।
ਸੱਤ ਤਰੀਕ ਹੋਣੀ ਹੈ।
ਪਹਿਲਾਂ ਤਾਂ ਸੰਘਾ ਸਾਹਿਬ, thank you ਤੁਹਾਡਾ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਗਰਾਊਂਡਾਂ 'ਚ, ਤੇ ਇਹ ਜਿਹੜਾ ਸਾਰਾ ਜੋ ਵੀ ਇੰਤਜ਼ਾਮ ਕੀਤੇ ਸਾਡੇ ਸਾਰੇ ਸਪੋਰਟਰਾਂ ਦੇ ਸਿਰ ਤੇ ਹੀ ਆ। ਬਾਕੀ ਸਾਡੀ ਟੀਮ ਬੜੀ ਵਧੀਆ ਜਿਹੜੀ ਵੱਧ ਚੜ ਕੇ ਹਿੱਸਾ ਲੈਂਦੀ ਹਰੇਕ ਸਾਲ ਕੁਛ ਨਾ ਕੁਛ ਨਵਾਂ ਕਰਨ ਦਾ, ਤਜਰਬਾ ਕਰਨ ਦਾ। ਉਹਦੇ ਨਾਲ ਅਸੀਂ ਬਾਕੀ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ, ਜਿਹੜੇ ਹਾਲੇ ਘਰੇ ਹੀ ਦੇਖਦੇ, ਤੁਸੀਂ ਇੱਥੇ ਆਓ ਗਰਾਊਂਡ 'ਚ। ਇੱਥੇ ਗੁਰੂ ਕਾ ਲੰਗਰ ਅਟੁੱਟ ਚੱਲ ਰਿਹਾ, ਦੁੱਧ ਸੋਡਾ ਚੱਲ ਰਿਹਾ, ਚਾਹ ਦੇ ਲੰਗਰ ਚੱਲਦੇ, ਪਕੌੜਿਆਂ ਦੇ ਚੱਲਦੇ ਆ। ਬਾਕੀ ਪਲੇਅਰ ਵੀ ਦੁਨੀਆ ਦੇ ਜੋ ਆ ਧਨਾਂਤਰ ਪਲੇਅਰਾਂ 'ਚ ਪਹੁੰਚੇ ਆ, ਜਿਹੜੇ ਆਪਣੇ ਜੌਹਰ ਦਿਖਾ ਰਹੇ ਆ।
ਤਾਂ ਹੀ ਕਹਿੰਦੇ ਵੀ ਫਿਟਨੈਸ ਹੋਣੀ ਜ਼ਰੂਰੀ।
ਕਿੰਨੀਆਂ ਟੀਮਾਂ ਆਈਆਂ ਜੀ?
ਟੀਮਾਂ ਛੇ ਆਈਆਂ ਸੰਘਾ ਸਾਹਿਬ, ਇਹ ਇਹ ਸਾਰੀਆਂ ਇੰਟਰਨੈਸ਼ਨਲ ਟੀਮਾਂ ਆ। ਇਹ ਆਖਰੀ ਐਡਮਿੰਟਨ ਦਾ ਟੂਰਨਾਮੈਂਟ ਆ ਤੇ ਟੀਮਾਂ ਜਿਹੜੀਆਂ ਵੀ ਉਹ ਸਾਰੇ ਕੜਕਦਾਰ ਮੈਚ ਹੀ ਆ ਜਿੰਨੇ ਵੀ ਹੋਣੇ ਆ ਆਪਣੇ ਕੋਲ।
ਜਾਂਦੀ ਹੈ।
ਅ, ਅ, ਪਿਛਲੇ ਸਾਲ ਮੈਨੂੰ ਚੇਤਾ ਇੱਥੇ ਆਪਣੇ ਪਾਕਿਸਤਾਨ ਦੀ ਟੀਮ ਵੀ ਆਈ ਹੋਈ ਸੀ, ਐਤਕੀ ਵੀ ਆਈਆਂ?
ਹਾਂਜੀ, ਐਤਕੀ ਜਿੱਦਾਂ ਉਹ ਪੂਰੀ ਪਾਕਿਸਤਾਨ ਦੀ ਟੀਮ ਨਹੀਂ, ਬਾਕੀ ਪਲੇਅਰ ਜਿਹੜੇ ਆ ਮੈਕਸ ਆ, ਸਾਰੇ ਪਾਕਿਸਤਾਨ ਦੇ ਪਲੇਅਰ ਕਾਫੀ ਆਏ ਆ ਔਰ ਹੈ ਵੀ ਬਹੁਤ ਵਧੀਆ ਪਲੇਅਰ ਆ ਤੇ ਸਾਰੇ ਟੌਪ ਆ ਜਿਹੜੇ ਆਏ ਆ।
ਅੱਛਾ, ਜਿਹੜਾ ਉਹ ਪਿਛਲੇ ਸਾਲ ਪਲੇਅਰ ਦੇ ਸੱਟ ਲੱਗ ਗਈ ਸੀਗੀ, ਉਹਦੇ ਹਾਲ ਚਾਲ ਦਾ ਪਤਾ ਬਾਅਦ ਚ ਕੀ ਹੋਇਆ?
ਹਾਂਜੀ ਹਾਂਜੀ ਨਹੀਂ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ ਟਾਈਮ ਟੂ ਟਾਈਮ। ਉਹ ਬਿੱਲ ਆ, ਉਹ ਅਮਰੀਕਾ 'ਚ ਆ ਗਿਆ ਐਤਕੀ, ਹੁਣ ਕੈਨੇਡਾ 'ਚ ਵੀ ਆਇਆ ਆ। ਮੈਚ ਤਾਂ ਨਹੀਂ ਖੇਡੇ ਹਲੇ ਉਹਨਾਂ ਨੇ, ਪਰ ਉਹ ਆਲ ਗੁੱਡ ਆ ਉਹਨਾਂ ਦਾ, ਉਹ ਦੁਬਾਰਾ ਵਾਪਸ ਆ ਗਿਆ ਗਰਾਊਂਡਾਂ 'ਚ।
ਇਹ ਭਾਈ ਸਾਹਿਬ ਹੋਰੀ?
ਇਹ ਸਾਡੇ ਸਿਕੰਦਰ ਬਾਜਵਾ ਜੀ, ਇਹ ਵੀ ਪਾਕਿਸਤਾਨ ਤੋਂ ਹੀ ਆ। ਇਹ ਸਾਡੇ ਮੈਂਬਰ ਵੀ ਆ ਕਲੱਬ ਦੇ, ਇਹ ਸਾਡੇ ਸਪੋਰਟਰ ਵੀ ਆ, ਹਰ ਇੱਕ ਤਰ੍ਹਾਂ ਦੀ ਸੇਵਾ ਬਹੁਤ ਕਰਦੇ ਇਹ ਟਾਈਮ ਟੂ ਟਾਈਮ। ਹਾਂਜੀ।
ਬਾਜਵਾ ਸਾਹਿਬ, ਜੀ ਆਇਆਂ ਨੂੰ।
Thank you, thank you ਤੁਹਾਡਾ ਸਭ ਸਾਰਿਆਂ ਦਾ। Thank you, thank you ਤੁਹਾਡਾ ਸਾਰਿਆਂ ਦਾ। ਇੱਥੇ welcome. Pakistani community, Pakistani ਲੋਕ ਕਾਫੀ ਸਾਰੇ ਆਏ ਨੇ ਔਰ ਅਜੇ ਵੀ ਮੇਰਾ ਖਿਆਲ ਪਾਕਿਸਤਾਨੀ ਹੋਰ ਵੀ ਲੋਕ ਆਉਣਗੇ। ਪਲੇਅਰ ਪਾਕਿਸਤਾਨੀ ਆ ਗਏ ਨੇ ਤਕਰੀਬਨ। ਹਰ ਟੀਮ ਦੇ ਵਿੱਚ ਚਾਰ ਚਾਰ ਪਲੇਅਰ, ਪੰਜ ਪੰਜ ਪਲੇਅਰ ਟੀਮ 'ਚ ਖੇਡ ਰਹੇ ਨੇ। ਇਨਸ਼ਾਅੱਲਾ ਅਗਲੇ ਸਾਲ ਇਹ ਹੋਰ ਜ਼ਿਆਦਾ ਪਲੇਅਰ ਪਾਕਿਸਤਾਨੀ ਆਉਣਗੇ। ਬੜੇ ਸੋਹਣੇ ਮੈਚ ਹੋ ਰਹੇ ਨੇ।
ਬਹੁਤ ਵਧੀਆ ਜੀ। ਦੇਖੋ, ਜਿਹੜੀ ਪੰਜਾਬੀ ਬੋਲੀ ਆ ਆਪਣੀ, ਉਹ ਆਪਣੇ ਲੋਕਾਂ ਨੂੰ ਆਪਸ ਵਿੱਚ ਮਿਲਾਉਣ ਦਾ ਬਹੁਤ ਕੰਮ ਕਰਦੀ ਆ ਔਰ ਇਸੇ ਤਰ੍ਹਾਂ ਹੀ ਪਿਆਰ ਮੁਹੱਬਤ ਬਣਿਆ ਰਹਿਣਾ ਚਾਹੀਦਾ।
ਇਸ ਤਰ੍ਹਾਂ ਹੀ ਪਾਕਿਸਤਾਨ ਤੋਂ ਇੰਡੀਆ ਦਾ ਪੰਜਾਬੀ ਲੋਕ ਸਾਰੇ ਇਕੱਠੇ ਆਪਸ ਵਿੱਚ ਮਿਲਣਗੇ ਔਰ ਪਿਆਰ ਵਧੇਗਾ ਔਰ ਇਸ ਤਰ੍ਹਾਂ ਹੀ ਟੀਮਾਂ ਕਿਹੜੀਆਂ ਆਈਆਂ ਨੇ, ਪਾਕਿਸਤਾਨੋਂ ਵੀ ਟੀਮਾਂ ਆਈਆਂ ਨੇ ਖੇਡਣ ਵਾਸਤੇ ਇੱਥੇ, ਉਹਨਾਂ ਦਾ ਪਿਆਰ ਵਧੇਗਾ।
ਬਹੁਤ ਬਹੁਤ ਧੰਨਵਾਦ ਜਨਾਬ।
ਸਾਡਾ ਵੀਰ ਮਹਾਨ
ਹਾਂਜੀ ਉੱਪਲ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਠੀਕ ਹੈ ਜੀ, ਬਹੁਤ ਠੀਕ ਹੈ। ਸੰਘਾ ਸਾਹਿਬ, ਤੁਹਾਡੇ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। Channel Punjabi ਦੇ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਤੁਸੀਂ ਰੌ- ਰੌਣਕਾਂ ਲਾ ਰਹੇ ਆ, ਬੜਾ ਵਧੀਆ ਅਰੇਂਜਮੈਂਟ ਕੀਤਾ ਐਤਕੀ ਆ ਤੁਸੀਂ ਜਿਹੜਾ ਬੈਠਣ ਦਾ, ਔਰ ਉਮੀਦ ਕਰ ਰਹੇ ਹਾਂ ਕਿ ਸੰਗਤਾਂ ਜਿਹੜੀਆਂ ਘਰਾਂ 'ਚ ਬੈਠੀਆਂ ਆਉਣਗੇ।
ਕਲਸੀਆਂ ਵਾਲਾ
ਹਾਂਜੀ, ਹਾਂਜੀ।
ਛੇਤੀ, ਦਿਨ ਵੀ ਬੜਾ ਵਧੀਆ।
ਹਾਂਜੀ, ਅੱਜ ਦਾ ਵੈਦਰ ਵੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ। ਸਵੇਰੇ ਅਰਦਾਸ ਬੇਨਤੀ ਕੀਤੀ, ਮਹਾਰਾਜ ਨੇ ਸੁਣ ਲਈ ਆ। ਹਵਾ ਚੱਲ ਰਹੀ ਆ, ਵੈਸੇ ਵੀ ਠੰਡਾ ਆ ਤੇ ਦਰਸ਼ਕਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਅੱਜ ਦੂਜਾ ਮੈਚ ਅਜੇ ਸਟਾਰਟ ਹੋਇਆ ਆ, ਸੱਤ ਮੈਚ ਹੋਣੇ ਆ, ਵੀ ਇੱਥੇ ਪਹੁੰਚ ਕੇ ਗਰਾਊਂਡਾਂ ਵਿੱਚ ਆਨੰਦ ਮਾਣੋ। ਇੱਥੇ ਸਾਰੇ ਪ੍ਰਬੰਧ ਕੀਤੇ ਗਏ ਆ, ਬੈਠਣ ਲਈ ਹਾਈਡ੍ਰੋਲਿਕ ਸਟੇਡੀਅਮ ਲਿਆਂਦੇ ਗਏ ਆ ਤੇ ਦਰਸ਼ਕਾਂ ਲਈ ਚੇਅਰਾਂ ਵੀ ਹਨ, ਖਾਣ ਪੀਣ ਲਈ ਸਾਰੇ ਪ੍ਰਬੰਧ ਕੀਤੇ ਗਏ ਆ। ਸੋ ਇੱਥੇ ਪਹੁੰਚੋ ਤੇ ਆਪਣਾ ਆਨੰਦ ਮਾਣੋ, ਬਹੁਤ ਚੋਟੀ ਦੇ ਪਲੇਅਰ ਪਹੁੰਚੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਤੁਸੀਂ ਵੀ ਕੁਛ ਆਖੋ।
ਬਸ ਜੀ, ਬਹੁਤ ਬਹੁਤ ਧੰਨਵਾਦ ਸਾਰੇ, ਸਾਰੀ ਸੰਗਤ ਆ ਰਹੀ ਆ, ਬਹੁਤ ਵਧੀਆ ਮੈਚ ਹੋ ਰਹੇ ਆ। ਸਾਰੀ ਐਡਮਿੰਟਨ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਾਡਾ ਸਹਿਯੋਗ ਦਿੱਤਾ ਸਾਰਿਆਂ।
ਗੱਲ ਤਾਂ ਇਹ ਆ ਜੀ ਵੀ ਪ੍ਰਬੰਧ ਬਹੁਤ ਵਧੀਆ ਹੋਇਆ।
ਹਾਂਜੀ, ਪ੍ਰਬੰਧ ਤਾਂ ਜੀ ਅੱਜ ਬਹੁਤ ਵਧੀਆ ਹੋਇਆ ਜੀ। ਬਾਕੀ ਮੌਸਮ ਵੀ ਬਹੁਤ ਵਧੀਆ ਸਾਥ ਦੇ ਰਿਹਾ, ਗਰਮੀ ਅੱਜ ਥੋੜੀ ਠੀਕ ਆ, ਬਹੁਤ ਵਧੀਆ ਪ੍ਰਬੰਧ ਹੋ ਰਿਹਾ, ਇਕੱਠ ਵੀ ਬਹੁਤ ਹੋ ਰਿਹਾ।
ਠੀਕ ਹੈ। ਤੇ ਉਹ ਤੀਆਂ ਦਾ ਪ੍ਰੋਗਰਾਮ ਕਿੱਧਰ ਹੋ ਰਿਹਾ?
ਤੀਆਂ ਦਾ ਮੇਲਾ ਜੀ ਉਧਰ ਹੋ ਰਿਹਾ, ਦੂਸਰੇ ਪਾਸੇ ਲੱਗਿਆ ਹੋਇਆ ਜੀ ਟੈਂਟ ਉਧਰ। ਹਾਂਜੀ ਹਾਂਜੀ, ਚੱਲ ਸ਼ੁਰੂ ਹੋਇਆ ਹੋਇਆ ਜੀ, ਉਧਰ ਆਲਰੇਡੀ ਚੱਲ ਰਿਹਾ।
ਹਾਂਜੀ, ਓਕੇ, ਬੜੀ ਮਿਹਰਬਾਨੀ ਜਨਾਬ, thank you, thank you.
Gopi ਆ, ਬੀਬੀ ਜਾਸਣਾ ਦਾ ਪਿੰਡ ਆ, ਪਰ ਪੁਆਇੰਟ ਸੁਲਤਾਨ ਦਾ। ਇਸ ਸਾਲ ਜਦੋਂ ਵੈਨਕੂਵਰ ਦੇ ਰੌਸ ਗੁਰੂ ਘਰ ਚ ਕੱਪ ਹੋਇਆ, ਆਹ ਖਿਡਾਰੀ ਉਸ ਕੱਪ ਦਾ ਬੈਸਟ ਬਣਿਆ। ਇਹ ਅਮਰੀਕਾ ਦੇ ਵੀ ਕੱਪ ਦਾ ਬੈਸਟ ਬਣਿਆ। ਲਗਾਤਾਰ ਹੈਟ੍ਰਿਕ ਮਾਰਨ ਵਾਲਾ ਰਤਨ ਸਿੰਘ ਰੱਤੀ ਦਾ ਪੁੱਤਰ ਇਸ ਵੇਲੇ ਇਹ ਚਿੱਟੀ ਵਾਲਾ ਇਹ ਚਿੱਤਪਾਲ ਨੌਜਵਾਨ ਸਾਹੋ ਕਾਲੇ ਦੀ ਕੋਸ਼ਿਸ਼, ਪੁਆਇੰਟ ਚਿੱਤਪਾਲ ਦਾ। ਲੈ ਵੀ ਗੱਲ ਵਾਲਿਆ ਕਰ ਸਿਫਤ ਭੰਡਾਲ ਵਾਲੇ ਦੀ ਰੇਡ।
ਸਿੰਘ ਪੰਡਾਲ ਦੋਨੇ ਦਾ ਜ਼ਿਲ੍ਹਾ ਕਪੂਰਥਲੇ ਵਾਲਾ ਕਬੱਡੀ ਪਾ ਰਿਹਾ ਹੈ। ਗੈਰੀ ਪੰਡਾਲ ਤੇ ਜਸਪਾਲ ਪੰਡਾਲ ਦਾ ਪੇਂਡੂ ਮੇਰੇ ਵੀਰਿਓ। ਉਧਰ ਦੇਖਦੇ ਆ ਵੀ ਇੱਕ ਪਾਸੇ ਚਾਰ ਨੇ ਆਜ਼ਾਦ ਪੰਜਾਬ ਕੇਸਰੀ ਦੇ। ਆਹ ਨੌਜਵਾਨ ਦੇ ਵੀ ਦੁਨੀਆ ਦੇ ਵਿੱਚ ਤੂਤੀ ਬੋਲਦੀ ਹੈ, ਵੱਡਾ ਨਾਮ ਹੈ, ਸਨੀ ਹੈ ਕਾਲੇ ਸੰਘਿਆਂ ਵਾਲਾ। ਖੇਡ ਮੈਦਾਨ ਦੇ ਵਿੱਚ ਆਜ਼ਾਦ ਪੰਜਾਬ ਕੇਸਰੀ ਦੀ ਟੀਮ ਦੇ ਲਈ ਕੋਸ਼ਿਸ਼ ਕਰ ਰਿਹਾ ਹੈ। ਹਰਜੋਤ ਪੰਡਾਲ ਨੂੰ ਸ਼ਾਨਦਾਰ ਜੱਫਾ ਲਾ ਗਿਆ ਮੇਰੇ ਵੀਰਿਓ। ਕੇਸੀਐਮ ਗਰੁੱਪ ਦੇ ਮਨਜੀਤ ਸਿੰਘ ਜੀ ਅਟਵਾਲ ਸਾਹਿਬ ਪੁੱਜੇ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਗੁਰਮੀਤ
ਨਾਲ ਲਾਡੀ ਸਾਡਾ ਵੀਰ ਸਿੱਧੂ, ਵਿਸ਼ੇਸ਼ ਤੌਰ ਤੇ ਪਰਮਿੰਦਰ ਹੁਣੀ, ਲੱਕੀ ਹੁਣੀ ਪੁੱਜੇ ਹੋਇਆ, ਬਹੁਤ ਬਹੁਤ ਧੰਨਵਾਦ। ਲਓ ਖੇਡ ਮੈਦਾਨ ਦੇ ਵਿੱਚ ਸੇਵਾ ਸਿੰਘ ਜੀ ਰਾਣਾ ਨੂੰ ਮਾਣ ਹੈ ਗੱਭਰੂ ਤੇ ਗੋਪੀ ਗੁਰਨ ਹੋਣਾ ਦੀ ਟੀਮ। ਲਓ ਇਸ ਸਮੇਂ ਸੁਲਤਾਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਖੋਸੇ ਕੋਟਲੇ ਦਾ ਰਾਜੂ ਹੈ, ਨਾਲ ਕੋਟਲੀ ਵਾਲਾ ਯਾਦ ਮੱਲੀਆਂ ਦਾ ਮਨੀ ਆ। ਕੌਣ ਨੌਜਵਾਨ ਰਾਜੂ ਦੀ ਕੋਸ਼ਿਸ਼, ਪਰ ਪੁਆਇੰਟ ਆ ਦੇ ਲਈ ਵੱਡਾ ਯੋਗਦਾਨ ਆ ਪੰਡਾਲ ਵਾਲਾ ਇਹ ਹਰਜੋਤ ਸਿੰਘ ਹੈ, ਸਿੱਖ ਸਰਦਾਰ ਖਿਡਾਰੀ ਇਸ ਵੇਲੇ ਫੜਿਆ ਹੋਇਆ ਗਿੱਟਾ ਇਹ ਝਾੜ ਸਾਹਿਬ ਵਾਲਾ ਜਤਿੰਦਰ ਇਸ ਵੇਲੇ, ਪਰ ਪੰਡਾਲ ਵਾਲੇ ਹਰਜੋਤ ਸਿੰਘ ਨੇ ਐਨ ਹੱਥਾਂ ਦੇ ਵਿੱਚ ਆ ਵੀ ਤਿੰਨ ਸਾਲਾਂ ਤੋਂ ਲਗਾਤਾਰ ਖੇਡ ਰਿਹਾ। ਦੋ ਹਜ਼ਾਰ ਚੌਦਾਂ ਚ ਪਹਿਲੀ ਵਾਰ ਇੰਗਲੈਂਡ ਗਿਆ ਤੇ ਨੌਜਵਾਨ ਨੇ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਮੈਦਾਨਾਂ ਦੇ ਵਿੱਚ ਬੜੀਆਂ ਟੌਪ ਦੀਆਂ ਕਬੱਡੀਆਂ। ਇਹ ਅੱਜ ਦੇ ਟਾਈਮ ਦੇ ਟੌਪਰ।
ਰਵਿੰਦਰ ਦੋਦਾ ਹੈ ਆਇਆ ਨੌਜਵਾਨ ਰੁਪਿੰਦਰ ਸਿੰਘ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਰੁਪਿੰਦਰ ਦੀ ਪਈ ਹੋਈ ਕਬੱਡੀ ਤੇ ਸ਼ੀਲੂ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਵਾਹ ਉਹ ਸੋਹਣਿਆ, ਸ਼ੀਲੂ ਲਾ ਕੇ ਜੱਫਾ, ਪੁਆਇੰਟ।
ਤੁਹਾਡਾ ਲੱਖ ਲੱਖ ਧੰਨਵਾਦ। ਤੇ ਮੈਂ ਇਹ ਐਤਕੀ ਸਿਟੀ ਕਾਉਂਸਲਰ ਲਈ ਵਾਰਡ ਡੈਨੇ ਦੀਆਂ ਚੋਣਾਂ ਵਿੱਚ ਖੜੀ ਹਾਂ ਤੇ ਜੇ ਤੁਸੀਂ ਮੈਨੂੰ ਨਹੀਂ ਨੋਟਿਸ ਕੀਤਾ, ਮੇਰਾ ਟਰੱਕ ਉੱਤੇ ਖੜਾ ਆ with my name on it, Banisha Sandhu. So what we will be fighting for: safer streets, tough on taxes, and building infrastructure better, and keeping the families safe in our beautiful city of Edmonton. Now I'm proudly introducing our mayoral candidate, Tim Cartmell. Woo!
Good afternoon, everyone. Sat Sri Akal. Kadal, everyone. I hope you're having a wonderful afternoon. My name is Tim Cartmell, and I'm running for mayor in the city of Edmonton in the October twentieth election. It is such an honor to be here today at the Kabaddi tournament. Events like this show the very best of Edmonton. People from all backgrounds coming together in celebration of their culture, community, and their sport. This is what makes our city so strong and so unique. The spirit of unity and inclusion is exactly why I'm running for mayor, because I believe Edmonton's future depends on bringing people together, listening to every community, and building a city we can all be proud of. Thank you to the organizers, the sponsors, the players, and the families who make this tournament such a success. I'm grateful to be with you here this afternoon. Thank you very much.
Gopi ਆ, ਦਿੱਤੀ ਜਾਸਣਾ ਦਾ ਪਿੰਡ ਆ, ਪਰ ਪੁਆਇੰਟ ਸੁਲਤਾਨ ਦਾ। ਇਸ ਸਾਲ ਜਦੋਂ ਵੈਨਕੂਵਰ ਦੇ ਰਾਸ ਗੁਰੂ ਘਰ ਚ ਕੱਪ ਹੋਇਆ, ਆਹ ਖਿਡਾਰੀ ਉਸ ਕੱਪ ਦਾ ਬੈਸਟ ਬਣਿਆ। ਇਹ ਅਮਰੀਕਾ ਦੇ ਵੀ ਕੱਪ ਦਾ ਬੈਸਟ ਬਣਿਆ। ਲਗਾਤਾਰ ਹੈਟ੍ਰਿਕ ਮਾਰਨ ਵਾਲਾ ਰਤਨ ਸਿੰਘ ਰੱਤੀ ਦਾ ਪੁੱਤਰ ਇਸ ਵੇਲੇ ਇਹ ਚਿੱਟੀ ਵਾਲਾ, ਇਹ ਚਿੱਤਪਾਲ ਨੌਜਵਾਨ ਸਾਹੋ ਕਾਲੇ ਦੀ ਕੋਸ਼ਿਸ਼, ਪੁਆਇੰਟ ਚਿੱਤਪਾਲ ਦਾ। ਲੈ ਵੀ ਗੱਲ ਵਾਲਿਆ ਕਰ ਸਿਫਤ ਭੰਡਾਲ ਵਾਲੇ ਦੀ ਰੇਡ।
ਸਿੰਘ ਪੰਡਾਲ ਦੋਨੇ ਦਾ ਜ਼ਿਲ੍ਹਾ ਕਪੂਰਥਲੇ ਵਾਲਾ ਕਬੱਡੀ ਪਾ ਰਿਹਾ ਹੈ। ਗੈਰੀ ਪੰਡਾਲ ਤੇ ਜਸਪਾਲ ਪੰਡਾਲ ਦਾ ਪੇਂਡੂ ਮੇਰੇ ਵੀਰਿਓ। ਉਧਰ ਦੇਖਦੇ ਆ ਵੀ ਇੱਕ ਪਾਸੇ ਚਾਰ ਨੇ ਆਜ਼ਾਦ ਪੰਜਾਬ ਕੇਸਰੀ ਦੇ। ਆਹ ਨੌਜਵਾਨ ਦੇ ਵੀ ਦੁਨੀਆ ਦੇ ਵਿੱਚ ਤੂਤੀ ਬੋਲਦੀ ਹੈ, ਵੱਡਾ ਨਾਮ ਹੈ, ਸਨੀ ਹੈ ਕਾਲੇ ਸੰਘਿਆਂ ਵਾਲਾ। ਖੇਡ ਮੈਦਾਨ ਦੇ ਵਿੱਚ ਆਜ਼ਾਦ ਪੰਜਾਬ ਕੇਸਰੀ ਦੀ ਟੀਮ ਦੇ ਲਈ ਕੋਸ਼ਿਸ਼ ਕਰ ਰਿਹਾ ਹੈ। ਹਰਜੋਤ ਪੰਡਾਲ ਨੂੰ ਸ਼ਾਨਦਾਰ ਜੱਫਾ ਲਾ ਗਿਆ ਮੇਰੇ ਵੀਰਿਓ। ਕੇਸੀਐਮ ਗਰੁੱਪ ਦੇ ਮਨਜੀਤ ਸਿੰਘ ਜੀ ਅਟਵਾਲ ਸਾਹਿਬ ਪੁੱਜੇ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਗੁਰਮੀਤ ਫੇਰ ਜੁੜੀ ਹੈ ਕਬੱਡੀ ਨਾਲ, ਸ਼ੰਕਰ ਸੰਧਵਾਂ ਵਾਲਾ ਕਬੱਡੀ ਪਾ ਰਿਹਾ ਹੈ। ਉਸਤਾਦ ਜੀ ਪ੍ਰੋਫੈਸਰ ਮੱਖਣ ਸਿੰਘ ਜੀ ਨੇ ਬਰਿੰਕੋ ਦਾ ਖਿਤਾਬ ਦਿੱਤਾ ਹੈ, ਵੱਡੀ ਸ਼ਖਸੀਅਤ। ਇੱਧਰ ਕਹਿੰਦੇ ਖੇਡ ਕਲੱਬ ਪੱਬਾ ਭਾਰ ਹੈ ਤੇ ਆਹ ਨੌਜਵਾਨ ਦੀ ਵੀ ਚਰਚਾ ਮੇਰੇ ਵੀਰਿਓ, ਯਾਦ ਕੋਟਲੀ ਜਿਹਦਾ ਕ੍ਰਿਕਟ ਦੇ ਵਿੱਚ
ਵਿੱਚ ਜ਼ੋਰ ਮਾਰਨਾ ਪੈਣਾ, ਫੇਰ ਟੀਮ ਸੈਮੀ 'ਚ ਪੁੱਜਣੀ ਆ। ਲੈ ਵੀ ਦੇਖ ਲੈ ਕੈਲਗਰੀ ਵਾਲਿਆ, ਬਾਜ ਗਿੱਲ ਵੀ ਆਇਆ ਹੋਇਆ, ਕਹਿੰਦਾ ਵੀ ਜੇ ਸੁਲਤਾਨ ਲਗਾਤਾਰ ਪਾ ਦੇਵੇ ਤੇ ਟੀਮ ਕਹਿੰਦਾ ਸਾਡੀ ਜਿੱਤ ਵੱਲ ਵੱਧ ਜਾਂਦੀ ਆ, ਕਿਉਂਕਿ ਨੌਜਵਾਨ ਸੁਲਤਾਨ ਲਗਾਤਾਰ ਕਬੱਡੀਆਂ ਪਾਉਣ ਦਾ ਦਮ ਰੱਖਦਾ। ਪੁਆਇੰਟ
ਇੱਕ ਪਾਸੇ ਦੇਖਦੇ ਆ ਵੀ ਮੰਨਾ ਕਪੂਰਿਆਂ ਵਾਲਾ, ਉਹ ਆਪਣੇ ਸਾਥੀ ਨਾਲ ਪ੍ਰਮੋਟਰਾਂ ਦੇ ਨਾਲ ਪੱਬਾ ਭਾਰ ਹੈ। ਆਹ ਨੌਜਵਾਨ ਦਾ ਬੁਰਜ ਹਰੀ ਸਿੰਘ ਪਿੰਡ ਹੈ, ਸੱਤ ਬੁਰਜ ਨੇ, ਕਦੇ ਬੁਰਜ ਹਮੀਰੇ ਦੀ ਗੱਲ, ਕਦੇ ਬੁਰਜ ਲਿੱਟਾਂ ਵਾਲੇ ਦੀ ਗੱਲ, ਤੇ ਯਾਦ ਕੋਟਲੀ ਵੀ ਕਹਿੰਦੇ ਹੁਣ ਮੈਂ ਪਹਿਲਾਂ ਗੱਲ ਕੀਤੀ ਵੀ ਇੱਥੋਂ ਭੱਜਣਾ ਹਾਰਡ ਪਰ ਮੁਸ਼ਕਲ ਨਹੀਂ, ਮੁਸ਼ਕਲ ਨਹੀਂ ਮੇਰੇ ਵੀਰ, ਕਠਿਨ ਨਹੀਂ।
ਅੱਖਰ ਬਦਲੋ। ਮੇਲੇ ਦਾ ਆਨੰਦ ਮਾਣ ਰਹੇ। ਸਾਡੇ ਪਾਸ ਇਸ ਵੇਲੇ ਨਾ ਸਾਡੇ ਪੁਰਾਣੇ ਬੇਲੀ ਜਿਹੜੇ ਆ ਉਹ ਮਿਲੇ ਨੇ ਇੱਥੇ ਮੇਲੇ ਦੇ ਵਿੱਚ। ਬੜਾ ਔਖਾ ਹੋਇਆ, ਕਾਫੀ ਨੰਬਰ ਹੁਣ ਇੱਥੇ ਹੁਣ ਇਸ ਵੇਲੇ ਹੋਏ ਨੇ। ਅ, ਉਹਨਾਂ ਨਾਲ ਗੱਲਬਾਤ ਕਰਦੇ ਆ। ਧਾਲੀਵਾਲ ਸਾਹਿਬ ਤੇ ਸੇਖੋਂ ਸਾਹਿਬ ਨੇ ਮੇਰੇ ਨਾਲ। ਅ, ਸੇਖੋਂ ਸਾਹਿਬ, ਇਹ ਅੱਜ ਦਾ ਜਿਹੜਾ ਮੇਲਾ ਹੋ ਰਿਹਾ ਕਬੱਡੀ ਮੇਲਾ, ਕਿਵੇਂ ਲੱਗ ਰਿਹਾ ਤੁਹਾਨੂੰ?
ਭਾਜੀ, ਬਹੁਤ ਵਧੀਆ ਲੱਗ ਰਿਹਾ। ਸਾਰੇ ਪ੍ਰਬੰਧਕਾਂ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਤੇ ਟੀਮਾਂ ਬਹੁਤ ਸੋਹਣਾ ਪਲੇ ਕਰ ਰਹੀਆਂ। ਬਹੁਤ ਬਹੁਤ ਸੋਹਣਾ ਪ੍ਰੋਗਰਾਮ ਚੱਲ ਰਿਹਾ।
ਧਾਲੀਵਾਲ ਸਾਹਿਬ।
ਹਾਂਜੀ, ਅ, ਟ- ਅ, ਪ੍ਰਬੰਧਕਾਂ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ। ਇੱਥੇ ਤੁਸੀਂ ਗਰਾਊਂਡ ਦੇ ਵਿੱਚ ਦੇਖ ਸਕਦੇ ਹੋ, ਕੋਈ ਪਲੇਟ ਨਹੀਂ ਸਿੱਟੀ ਹੋਈ, ਕੋਈ ਗਲਾਸ ਨਹੀਂ ਕਿਤੇ ਖੰਡਾਰਿਆ ਹੋਇਆ। ਬਹੁਤ ਸੋਹਣਾ ਪ੍ਰਬੰਧ ਆ, ਜਾਣੀ ਲੇਡੀਜ਼ ਵਾਸਤੇ ਅੱਡ ਪ੍ਰਬੰਧ ਕੀਤਾ ਹੋਇਆ। ਵੈਰੀ ਨਾਈਸ ਆ, ਜਾਣੀ ਇਦਾਂ ਦੇ ਟੂਰਨਾਮੈਂਟ ਜ਼ਰੂਰ ਹੋਣੇ ਚਾਹੀਦੇ ਨੇ।
ਐਤਕੀ ਮੌਸਮ ਦਾ ਬਹੁਤ ਵਧੀਆ ਸਾਥ ਰਿਹਾ, ਮਤਲਬ ਕੋਈ ਮੀਂਹ ਹਨੇਰੀ ਨਹੀਂ ਹੈ।
ਮੌਸਮ ਨੇ ਵੀ ਬਹੁਤ ਵਧੀਆ ਸਾਥ ਦਿੱਤਾ। ਜਿਵੇਂ ਪਿਛਲਾ ਵੀਕ ਬਹੁਤ ਗਰਮੀ ਸੀਗੀ, ਐਤਕੀ ਆ ਟੂਰਨਾਮੈਂਟ ਦੇ ਉੱਤੇ ਬਹੁਤ ਵਧੀਆ ਮੌਸਮ ਰਿਹਾ।
ਅ, ਸੇਖੋਂ ਸਾਹਿਬ, ਜਿਹੜਾ ਇਹਨਾਂ ਇੰਤਜ਼ਾਮ ਕੀਤਾ ਬੈਠਣ ਦਾ ਲੋਕਾਂ ਲਈ, ਇਹ ਮੈਂ ਨਵੀਂ ਗੱਲ ਦੇਖੀ ਆ ਵੀ ਇੱਥੇ ਗਰਾਊਂਡਾਂ 'ਚ ਲਿਆ ਕੇ ਰੱਖੀ ਆ, ਬੜੀ ਵਧੀਆ ਲੱਗੀ ਆ।
ਭਾਜੀ, ਬਹੁਤ ਸੋਹਣਾ ਪ੍ਰੋਗਰਾਮ ਕੀਤਾ, ਬਹੁਤ ਸੋਹਣਾ ਵੈਦਰ ਆ ਤੇ ਬੈਠਣ ਦਾ ਇੰਤਜ਼ਾਮ ਬਹੁਤ ਸੋਹਣਾ ਕੀਤਾ, ਬਹੁਤ ਵਧੀਆ, ਪਹਿਲਾਂ ਨਹੀਂ ਕਦੇ ਵੇਖਿਆ ਇਹ।
ਖਾਣੇ ਦਾਣੇ ਵਾਲੇ ਪਾਸੇ ਵੀ ਜਾਏ ਕਿ ਨਹੀਂ ਹਜੇ?
ਭਾਜੀ, ਖੁੱਲੇ ਗੱਫੇ ਚੱਲ ਰਹੇ ਆ। ਉਹ ਤਾਂ ਸਿੰਘਾਂ ਦਾ ਕੰਮ, ਜਿੱਥੇ ਵੀ ਕੋਈ ਪ੍ਰੋਗਰਾਮ ਕਰਦੇ ਆ, ਖਾਣ ਪੀਣ ਦਾ ਪਹਿਲਾ ਇੰਤਜ਼ਾਮ ਹੁੰਦਾ।
ਬਿਲਕੁਲ, ਆ ਗੁਰੂ ਘਰ ਵਾਲੇ ਵੀ ਆਏ ਆ, ਸੁਸਾਇਟੀ ਵਾਲੇ ਵੀ ਲੱਗੇ ਨੇ, ਬਹੁਤ ਹੀ ਵਧੀਆ। Thank you, thank you, thank you.
Okay,
ਕਰ ਦੇਣੀ ਆ। ਲੈ ਵੀ ਕਮਲ ਹਾਲ ਸਮੇਂ ਦੇ ਵਿੱਚ ਜ਼ਰੂਰ ਗੱਲ ਕਰਾਂਗੇ। ਇਧਰ ਕੌਣ ਇਹ ਸਾਹੋ ਕੇ ਵਾਲਾ ਨੌਜਵਾਨ ਕੋਟਲੇ ਭੜੀ ਵਾਲਾ ਰਾਜੂ ਫੜ ਲਿਆ ਗਿੱਟਾ ਏ। ਪੁਆਇੰਟ ਆਜ਼ਾਦ ਪੰਜਾਬ ਕੇਸਰੀ ਦਾ। ਜੈ ਸੌਜਲਾ ਜੀ। ਪਰ ਦੋਤੇ ਵਾਲਾ ਨੌਜਵਾਨ ਹੱਥਾਂ ਚੋਂ ਨਿਕਲੋ ਜਾਂਦੇ ਨਹੀਂ ਮੇਰੇ ਮਿੱਤਰੋ। ਮੈਚ ਐਨ ਫਸਿਆ ਹੋਇਆ ਦੋਤੇ ਵਾਲਾ ਏ ਰਤਿੰਦਰ।
ਰੁਪਿੰਦਰ ਸਿੰਘ ਦੋਤੇ ਵਾਲਾ। ਕਰਾਲੀ ਸਾਹਿਬ ਬੜੀ ਐਨ ਭਗਾ ਕੇ ਪਿੰਨ ਮਾਰਿਆ ਸਾਡੇ ਭਰਾ ਨੇ, ਇਹ ਆਏ ਭਗਾ ਕੇ ਪਿੰਨ ਮਾਰਿਆ। ਆਓ ਜੁੜੀ ਹੈ ਇਸ ਸਮੇਂ ਵੱਡੀ ਜ਼ਿੰਮੇਵਾਰੀ ਹੈ ਉਧਰ ਜੁੜੀ ਹੈ ਫੇਰ ਕਬੱਡੀ ਨਾਲ। ਗਿੱਲ ਸਾਹਿਬ ਦੇਖਿਓ ਜਿਹੜਾ ਮੌਸਮ ਕਹਿੰਦੇ ਅੱਜ ਸਮੇਂ ਪਰਤਿਆ ਨੈਵਰ ਨੋ, ਪਰ ਅੱਜ ਕਬੱਡੀ ਦੇ ਹੈ। ਉਧਰ ਚਿੱਤਪਾਲ ਫੇਰ ਕਬੱਡੀ ਪਾ ਰਿਹਾ। ਇੱਕ ਪਾਸੇ ਖੋਸੇ ਕੋਟਲੇ ਪਿੰਡ ਵਾਲਾ, ਨਾਲ ਕਹਿੰਦੇ ਰਵੀ ਸਾਹੋ ਗਿਆ। ਖੋਸੇ ਪਾਂਡੋ ਦੀ ਕਹਿੰਦੇ ਰੱਸੇ ਦੀ ਟੀਮ ਬੜੀ ਮਸ਼ਹੂਰ ਰਹੀ।
ਰੇਡ ਸੁਲਤਾਨ ਇਸ ਵੇਲੇ ਬੇ ਏਰੀਆ ਮੈਟਰੋ
ਰੱਖਦੇ ਨਾ ਵਾਹਵਾ ਦਾ ਵਧੀਆ ਇੰਤਜ਼ਾਮ।
ਹੈਂ, ਹਾਂ, ਇਹ ਵਧੀਆ
ਪੰਜਾਬੀ ਸਪੋਰਟਸ
ਵੇਖਣ ਲਈ।
ਵਾ ਆਣ
ਕਲੱਬ ਵੈਨਕੂਵਰ ਵਾਲਿਆਂ ਦੀ ਜਿੰਦ ਜਾਨ, ਕਬੱਡੀਆਂ ਵੱਧ ਵੱਧ ਕੇ ਪਾਉਂਦਾ ਏ ਸੁਲਤਾਨ।
ਆ ਫੈਂਸ ਵੀ ਜਿਹੜੀ ਚਾਰ ਫੁੱਟ ਲਾਈ, ਇਹ ਵੀ ਸਹੀ ਆ। ਵੱਡੀ ਫੈਂਸ 'ਚ ਵੀ ਬਹਿ- ਦੇਖ ਨਹੀਂ ਹੁੰਦਾ।
ਜਿਹੜੇ ਜਿਹੜੇ ਸੁਲਤਾਨ ਨੂੰ ਪਿਆਰ ਕਰਦੇ, ਤਾੜੀਆਂ। ਉਧਰ ਨਵੇਂ ਪਿੰਡ ਵਾਲੇ ਕਮਲ ਦਾ ਵੀ ਐਨ ਜ਼ੋਰ ਲੱਗਿਆ ਹੋਇਆ। ਆਖਰਿਆ ਕਦੇ ਯਾਦ ਨੂੰ, ਕਦੇ ਸਾਹੋ ਵਾਲੇ ਨੂੰ, ਕਦੇ ਖੋਸੇ ਕੋਟਲੇ ਵਾਲੇ ਰਾਜੂ ਨੂੰ ਵੀ ਤੇਰੇ ਦੋ ਜੱਫੇ ਜ਼ਰੂਰ ਲੱਗਣੇ ਚਾਹੀਦੇ ਆ। ਆ ਰਾਜੂ ਆ, ਇਹ ਦਾ ਪੇਚਾਂ ਦੀ ਪਟਾਰੀ ਕਹਿੰਦੇ ਆ, ਪਰ ਨੌਜਵਾਨ ਇਹ ਦਾ ਪੇਚਾਂ ਦੀ ਪਟਾਰੀ ਭਿੰਡਰਾਂ ਵਾਲੇ ਪਿਸਤਲ ਦੇ
ਵੀ ਸਿਗਨਲ ਦਿੰਦੇ ਰਹੋ ਤਾਂ ਵਧੀਆ ਹੈ।
ਹੈ ਬਾਈ, ਉਹ ਢੋਲਕੀ ਵੀ ਕਹਿੰਦਾ ਸੀ ਆਇਆ ਮੁੰਡਾ, ਮੈਨੂੰ ਕਹਿੰਦਾ ਮੈਂ ਦੇਖਿਆ ਤਾਂ ਹੈ ਨਹੀਂ।
ਇੱਕ ਸੂਝਵਾਨ ਇਨਸਾਨ। ਆਓ ਅਗਲੀ ਕਬੱਡੀ।
ਕੋਟਲੇ ਭੜੀ ਵਾਲਾ ਰਾਜੂ ਇਸ ਵੇਲੇ।
ਦੇਖਿਆ ਤਾਂ ਮੈਂ ਵੀ ਨਹੀਂ।
ਇਕਬਾਲ ਗਾਲਬ ਦਾ ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ।
ਪਤਾ ਨਹੀਂ ਇਹ ਇਹ ਫੋਨ ਕੀਤਾ ਸੀ ਮੈਂ ਕਿਹਾ ਕਿ ਨਹੀਂ?
ਇਧਰ ਕੌਣ, ਇਹ ਵੀ ਹਿੱਕ ਜ਼ੋਰ ਨਾਲ ਜੱਫੇ ਲਾਉਂਦਾ। ਇੱਕ ਗੱਭਰੂ ਉੱਠਿਆ ਮਾਲਵੇ ਚੋਂ, ਗੱਲ ਚੱਲਦੀ ਜਿਹਦੀਆਂ ਸੱਥਾਂ 'ਚ, ਉਹ ਭੱਜਦਾ ਨਹੀਂ ਰੇਡਰ ਜਿਹੜਾ ਆ ਗਿਆ ਇਹਦੇ ਹੱਥਾਂ 'ਚ।
ਹੈ ਉਹਨੇ ਨਹੀਂ ਨਹੀਂ ਆਇਆ ਵੀ ਅੱਜ, ਆਇਆ ਵੀ ਆ ਕਿ ਨਹੀਂ? ਉਹ ਮੈਨੂੰ ਪਾਲਾ ਪਾਲ ਦੱਸਦਾ ਸੀ ਜਿਹੜਾ ਕਰਾਉਣ ਵਾਲਾ ਬੋਪਰ ਹੈ, ਕਹਿੰਦਾ ਆਇਆ।
ਪਿੰਡ ਸਾਹੋ ਕੇ ਜੱਟ ਦਾ, ਜ਼ਿਲ੍ਹਾ ਮੋਗਾ ਇਹ ਪੈਂਦਾ।
ਫੋਨ ਫਾਨ ਨਹੀਂ ਉਹ ਕਰਦਾ।
ਸੁਣਿਆ ਅੱਜ ਕੱਲ ਪੱਕੇ ਤੌਰ ਤੇ ਗਰਾਊਂਡ 'ਤੇ ਪਲੀਜ਼ ਪਾਣੀ ਪਾਇਆ ਕਰਦੇ ਜੀ।
ਤੁਰੇ।
ਜਿਹੜੇ ਵੀਰ ਦੀ ਡਿਊਟੀ ਆ ਦੋ ਹਜ਼ਾਰ ਪਿੰਦਰ ਆ ਕਾਲੇ ਲੱਗਿਆ, ਇਹ ਜੱਫਿਆਂ ਦੀ ਮਸ਼ੀਨ ਆ, ਇਹਨੂੰ ਬਲੇਰ ਖਾਨ ਫਾਰਚੂਨਰ ਗੱਡੀ ਮਿਲੀ ਆ।
ਇੱਥੇ ਖੜੇ ਆ ਜਾਓ।
ਇਹ ਸਾਢੇ ਸੱਤ ਲੱਖ ਦੇ ਜੱਫੇ ਰੁੜਕੇ ਦੇ ਕਬੱਡੀ ਕੱਪ ਤੇ ਲਾਇਆ। ਮਾਣ ਆ ਗਿਆ ਤੌਰ ਉਹਨਾਂ ਨੂੰ ਐਨ।
ਯੂ ਐਫ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਸਾਰੇ ਸਤਿਕਾਰ ਦੇ ਯੋਗ ਵੀਰ। ਲਾਓ ਇਧਰਲੇ ਪਾਸੇ ਖੇਡ ਮੈਦਾਨ। ਬਹੁਤ ਬਹੁਤ ਧੰਨਵਾਦ। ਫੋਰ ਕੇ ਕਿਚਨ ਵਾਲੇ ਸਾਡੇ ਵੀਰਾਂ ਦਾ ਹੈ, ਉਹਨਾਂ ਨੇ ਕਮਲ ਦਾ ਮਾਨ ਸਨਮਾਨ ਵੀ ਗੋਲਡ ਚੈਨਲ ਕਰਨਾ ਹੈ। ਥੋਪੀਏ ਵਾਲਾ ਗੁਰੂ ਖੇਡ ਮੈਦਾਨ ਦੇ ਵਿੱਚ ਕਹਿੰਦੇ ਪਿਸਟਲ ਭਿੰਡਰਾਂ ਨੂੰ ਡੱਕਣ ਦੀ ਟਰਾਈ ਕਰ ਰਿਹਾ ਹੈ ਤੇ ਪੁਆਇੰਟ ਆਪਣੀ ਟੀਮ ਦੇ। ਸੁਲਤਾਨ ਲੰਮੀ ਪਾਰੀ ਦਾ ਘੋੜਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸੁਲਤਾਨ ਦੀ ਭਰੀ ਹੋਈ ਕਬੱਡੀ ਹੈ। ਵਾਹ ਉਹ ਸੋਹਣੇ, ਚਾਰ ਜਾਫੀ ਹੈ। ਵਾਹਿਗੁਰੂ ਦਾ ਵੀਰ ਪਿੰਦੂ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਪਰ ਸੁਲਤਾਨ ਧੁੱਸ ਦੇ ਜਾਂਦਾ ਹੈ।
So Aaron, you are here at the Kabaddi tournament. How do you, uh, what do you think about it?
I think it's very fun, interesting. You guys are really tough, that's for sure. I'd say just as tough as any football player.
Just like the football player or rugby?
Oh, yeah, yeah. Yes, they're like rugby. You guys are very, very tough.
Yes. So you enjoying it?
Yes, I come every year with my friends.
Uh-huh.
We do a lot of work, and we do a lot of work with the Indian community, and we like to share things together. My f- Indian friends come to our hockey games. I come to your kabaddi tournaments.
What kind of a work you guys do?
We do civil construction and land reclamation.
Okay, okay.
Lots of dirt work, moving major piles, stuff like that. But we always feel very welcome here. The food's always good, free. Feel very welcome.
That's the that's the best part.
Oh,
<laughs> You don't have to have change in your pocket.
no, no, exactly, too. So, but no, thank you.
Thank you. And enjoy it.
Thank you very much.
Thanks. Bye.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।